ਹਾਂਜੀ, ਕੀ ਨਾਮ ਸਰ ਤੁਹਾਡਾ?
ਮੇਰਾ ਨਾਮ ਏਐਸਆਈ ਨਸੀਬ ਸਿੰਘ, ਨੰਬਰ 24 ਸਾਲਾਂ ਦਾ, ਟ੍ਰੈਫਿਕ ਸਿਟੀ ਅੰਮ੍ਰਿਤਸਰ।
ਸਰ, ਇੱਥੇ ਤੁਹਾਨੂੰ ਕੋਈ ਪਾਣੀ ਦੀ ਜਾਂ ਹੋਰ ਕੋਈ ਦਿੱਕਤ ਹੈਗੀ ਆ?
ਇੱਥੇ ਕੁਝ ਨਹੀਂ ਗਾ ਜੀ, ਜੇ ਆਪਣਾ ਲੈ ਆਈਏ ਤੇ ਵੱਖਰੀ ਗੱਲ ਆ।
ਹਾਂਜੀ, ਨਹੀਂ, ਪਾਣੀ ਪੂਣੀ ਦੀ ਕੋਈ ਦਿੱਕਤ ਜਾਂ ਕੋਈ ਇਸ ਤਰ੍ਹਾਂ?
ਦਿੱਕਤ ਪੂਰੀ ਆ ਇੱਥੇ, ਪੂਰੀ ਦਿੱਕਤ ਆ ਪਾਣੀ ਦੀ। ਇੱਥੇ ਕੋਈ ਇੱਥੇ ਫੈਸਿਲਿਟੀ ਨਹੀਂ ਹੈਗੀ। ਦੂਜੀ ਗੱਲ, ਇੱਥੇ ਦੋ ਮੁਲਾਜ਼ਮ ਚਾਹੀਦੇ ਆ ਘੱਟ ਤੋਂ ਘੱਟ। ਮੈਂ ਸਾਹਿਬ ਨੂੰ ਬੇਨਤੀ ਕੀਤੀ ਸੀ ਤੇ ਅਜੇ ਤੱਕ ਤਾਂ ਮੈਂ ਇਕੱਲਾ ਹੀ ਆ, ਗਾਂਹ ਦੋ ਲਾ ਦੇਣਗੇ ਠੀਕ ਆ, ਨਹੀਂ ਤੇ ਫਿਰ ਇਕੱਲਿਆਂ ਡਿਊਟੀ ਤਾਂ ਕਰਨੀ ਪੈਣੀ ਭਾਈ।
ਯਾਨੀ ਕਿ ਕੋਈ ਜਿਸ ਤਰ੍ਹਾਂ ਗਰਮੀ, ਹੁਣ ਅਗਾਂਹ ਗਰਮੀ ਆ ਰਹੀ ਆ।
ਹਾਂਜੀ, ਹਾਂਜੀ।
ਗਰਮੀਆਂ ਦੇ ਵਿੱਚ ਤੁਸੀਂ ਕਿਸ ਤਰ੍ਹਾਂ ਮੈਨੇਜ ਕਰੋਗੇ ਇੱਥੇ?
ਇਹ ਤਾਂ ਜੀ ਇਦਾਂ ਹੀ ਆ, ਹੁਣ ਸਾਨੂੰ ਡਿਊਟੀ ਤਾਂ ਕਰਨੀ ਪੈਣੀ ਆ। ਫਿਰ ਆਪਣਾ ਪਾਣੀ ਧਾਣੀ ਲੈ ਕੇ ਆਇਆ ਕਰਾਂਗੇ। ਲਿਆਉਣੇ ਵੀ ਅੱਗੇ ਵੀ ਲਿਆਉਣੇ ਅਸੀਂ ਘਰੋਂ, ਪ੍ਰਸ਼ਾਦਾ ਪਾਣੀ ਵੀ ਆਪਣੇ ਲੈ ਕੇ ਆਉਣੇ ਆ।
ਸਰਕਾਰ ਨੂੰ ਸਾਡੇ ਚੈਨਲ ਦੇ ਰਾਹੀਂ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਤਾਂ ਇਹ ਚਾਹੁੰਦੇ ਹਾਂ ਸਰਕਾਰ ਨੂੰ ਵੀ ਇਹ ਹਰ ਇੱਕ ਮੁਲਾਜ਼ਮ ਨੂੰ ਫੈਸਿਲਿਟੀ ਹੋਣੀ ਚਾਹੀਦੀ ਹਰ ਥਾਂ, ਜਿੱਥੇ ਉਹ ਲੱਗਾ ਵਾ, ਧੁੱਪ ਵਾਸਤੇ ਛਤੜੀ, ਛਾਂ ਤੇ ਪਾਣੀ ਦਾ ਕੋਈ ਪ੍ਰਬੰਧ ਉਹਦਾ, ਰੈਬਰ ਵਗੈਰਾ ਜੋ ਵੀ ਆ।
ਤੁਸੀਂ ਦੇਖ ਸਕਦੇ ਹੋ ਕਿ ਇਸ ਟਾਈਮ ਪਬਲਿਕ ਦੀ ਸੇਵਾ ਕਰ ਰਹੇ ਨਸੀਬ ਸਿੰਘ ਜੀ, ਜੋ ਕਿ ਇਸ ਟਾਈਮ ਜਹਾਜ਼ਗੜ੍ਹ ਤੋਂ ਜਿਹੜਾ ਰੋਂਗ ਸਾਈਡ ਨੂੰ ਚੜ੍ਹਦੇ ਆ, ਔਰ ਇਸ ਟਾਈਮ ਦੇਖ ਲਓ ਕਿੰਨੇ ਕੁ ਪਰੇਸ਼ਾਨੀਆਂ ਦੇ ਵਿੱਚ ਨੇ। ਔਰ ਰਾਸਤਾ ਵੀ ਤੁਹਾਨੂੰ ਦਿਖਾ ਦਿੰਦੇ ਆ ਕਿ ਆ ਜਹਾਜ਼ਗੜ੍ਹ ਨੂੰ ਜਿਹੜਾ ਜਾਂਦਾ ਹੈ ਔਰ ਇਧਰੋਂ ਬ੍ਰਿਜ ਤੇ ਆਉਂਦੇ ਆ ਔਰ ਇਹ ਵਿਚਾਰੇ ਇਕੱਲੇ ਹੀ ਇਸ ਟਾਈਮ ਇੱਥੇ ਖਲੋਤੇ ਆ ਔਰ ਜਿਹੜੇ ਕਿ ਰੋਂਗ ਸਾਈਡ ਨੂੰ ਆਉਂਦੇ ਆ, ਉਹਨਾਂ ਨੂੰ ਰੋਕਦੇ ਆ। ਔਰ ਇਸ ਟਾਈਮ ਇਹਨਾਂ ਦੀਆਂ ਜੋ ਮੁਸ਼ਕਲਾਂ ਨੇ, ਹੁਣ ਇਸ ਟਾਈਮ ਤੁਸੀਂ ਦੇਖ ਸਕਦੇ ਹੋ ਕਿ ਕੀ ਮੁਸ਼ਕਲ ਹੈਗੀ ਇਹਨਾਂ ਨੂੰ, ਔਰ ਇਸ ਦਾ ਅਗਰ ਸਰਕਾਰ ਚਾਹਵੇ ਤਾਂ ਜਲਦ ਤੋਂ ਜਲਦ ਹੱਲ ਕਰ ਸਕਦੀ ਹੈ।